ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਬਲਾਚੌਰ ਵਿਖੇ ਡਾਕਟਰ ਮੁਕੇਸ਼ ਕੁਮਾਰ ਐਸਪੀਡੀ ਨਵਾਂਸ਼ਹਿਰ ਅਤੇ ਸ਼ਾਮ ਸੁੰਦਰ ਡੀਐਸਪੀ ਬਲਾਚੌਰ ਦੀ ਅਗਵਾਈ ਹੇਠ ਸਮੁੱਚੀ ਪੁਲਿਸ ਫੋਰਸ ਵੱਲੋਂ ਫਲੈਗ ਮਾਰਚ ਕੱਢਿਆ ਗਿਆ। ਉਨ੍ਹਾਂ ਸਮੁੱਚੇ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਉਹ ਸ਼ਾਂਤਮਈ ਢੰਗ ਨਾਲ ਚੋਣਾਂ ਸਿਰੇ ਚੜ੍ਹਾਉਣ ਵਿੱਚ ਪ੍ਰਸ਼ਾਸਨ ਦਾ ਵੱਧ ਤੋਂ ਵੱਧ ਸਹਿਯੋਗ ਕਰਨ। ਪੁਲਿਸ ਫੋਰਸ ਵੀ ਪੂਰੀ ਮੁਸਤੈਦੀ ਨਾਲ ਆਪਣੀ ਡਿਊਟੀ ਨਿਭਾ ਰਹੀ ਹੈ।
ਅੱਜ ਮਾਨਯੋਗ ਐਸਐਸਪੀ ਐਸਬੀਐਸ ਨਗਰ, ਉਹਨਾਂ ਦੇ ਹਦਾਇਤਾਂ ਮੁਤਾਬਿਕ ਇੱਕ ਫਲੈਗ ਮਾਰਚ ਜਿਹੜਾ ਪੂਰੀ ਡਿਸਟ੍ਰਿਕਟ ਦੇ ਵਿੱਚ ਕੱਢਿਆ ਜਾ ਰਿਹਾ। ਤਾਂ ਮੇਰੀ ਡੀਐਸਪੀ ਬਲਾਚੌਰ ਐਂਡ ਸਾਡੇ ਡੀਐਸਪੀ ਜਿਹੜੇ ਕ੍ਰਾਈਮ ਅਗੇਂਸਟ ਨਸ਼ਿਆਂ ਵਿਰੁੱਧ ਐਨਡੀਪੀਐਸ ਐਕਟ ਜਿਹੜੇ ਹੈਗੇ ਆ ਡੀਐਸਪੀ, ਤੇ ਨਾਲ ਇੱਥੇ ਦੇ ਸਾਰੇ ਐਸਐਚਓਜ਼ ਇਸ ਸਬ ਡਿਵੀਜ਼ਨ ਦੇ, ਨਾਲ ਇਹਨਾਂ ਦੀ ਫੋਰਸ, ਇਹ ਸਾਰਿਆਂ ਨੂੰ ਲੈ ਕੇ ਅੱਜ ਅਸੀਂ ਬਲਾਚੌਰ ਸਬ ਡਿਵੀਜ਼ਨ ਦੇ ਵੱਖ-ਵੱਖ ਏਰੀਏ ਦੇ ਵਿੱਚ ਫਲੈਗ ਮਾਰਚ ਕੱਢਾਂਗੇ। ਬੇਸਿਕ ਮੰਤਵ ਫਲੈਗ ਮਾਰਚ ਦਾ ਜਿਹੜਾ ਹੈ ਕਿ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਕੋਡ ਆਫ ਕੰਡਕਟ ਜਿਹੜਾ ਹੈ ਲੱਗਿਆ ਹੋਇਆ, ਤੇ ਕੋਡ ਆਫ ਕੰਡਕਟ ਦੇ ਦੌਰਾਨ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈ, ਮਤਲਬ ਕਿ ਪਬਲਿਕ ਜਿਹੜੀ ਹੈਗੀ ਹੈ, ਬਿਨਾਂ ਕਿਸੇ ਡਰ ਤੋਂ ਜਿਹੜੀ ਆਪਣੀ ਵੋਟ ਜਿਹੜੀ ਫਰੈਂਚਾਈਜ਼ ਕਰਨ, ਇਹਦੇ ਵਾਸਤੇ ਜਿਹੜਾ ਹੈਗਾ ਪਬਲਿਕ ਦਾ ਕੌਨਫੀਡੈਂਸ ਬਿਲਡ ਕਰਨ ਵਾਸਤੇ ਇਹ ਫਲੈਗ ਮਾਰਚ ਜਿਹੜਾ ਆਪਾਂ ਕੱਢ ਰਹੇ ਹਾਂ। ਤੇ ਇਹਦੇ ਨਾਲ ਇੱਕ ਡਾਇਰੈਕਸ਼ਨ ਹੈ, ਜਿਹੜੇ ਵੀ ਮਾੜੇ ਅਨਸਰ ਹੈ ਉਹਨਾਂ ਨੂੰ ਸਾਡੇ ਵੱਲੋਂ ਇੱਕ ਚੇਤਾਵਨੀ ਹੈ ਕਿ ਇਲੈਕਸ਼ਨਾਂ ਦੇ ਵਿੱਚ ਕਿਸੇ ਦੀ ਤਰ੍ਹਾਂ ਦੀ ਕੋਈ ਇਲੀਗਲ ਐਕਟੀਵਿਟੀ ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਸੁਚਾਰੂ ਢੰਗ ਦੇ ਨਾਲ ਇਲੈਕਸ਼ਨ ਕਰਵਾਉਣਾ ਸਾਡੀ ਰਿਸਪੌਂਸਿਬਿਲਿਟੀ ਹੈ ਤੇ ਸਾਡਾ ਕੰਮ ਵੀ ਹੈ, ਜਿਹੜਾ ਕਿ ਆਪਾਂ ਪੂਰੇ ਆਪਣੀ ਤਨਦੇਹੀ ਦੇ ਨਾਲ ਇਹਨੂੰ ਪੂਰੇ ਨੇਪਰੇ ਚਾੜਾਂਗੇ। ਇਸ ਮੀਡੀਆ ਬਾਈਟ ਦੇ ਰਾਹੀਂ ਮੈਂ ਇੱਕ ਹੋਰ ਅਪੀਲ ਕਰਨਾ ਚਾਹੁੰਦਾ ਸਾਰੇ ਅਸਲਾ ਧਾਰਕਾਂ ਨੂੰ, because code of conduct ਦੇ ਵਿੱਚ ਸਾਡੇ ਡੀਸੀ ਸਾਹਿਬ ਵੱਲੋਂ ਇੱਕ ਆਰਡਰ ਕੱਢਿਆ ਗਿਆ ਸੀਗਾ ਕਿ 31 ਤਰੀਕ ਤੱਕ, ਜਿਹੜੀ 31 ਤਰੀਕ ਚਲੀ ਗਈ ਹੈ, 31 ਮਾਰਚ ਤੱਕ ਸਾਰਿਆਂ ਨੇ ਆਪਣੇ ਜਿਹੜੇ ਅਸਲਾ ਸੀਗਾ ਉਹ ਡਿਪੋਜ਼ਿਟ ਕਰਵਾਉਣਾ ਸੀਗਾ, ਜਾਂ ਤਾਂ ਪੁਲਿਸ ਸਟੇਸ਼ਨ ਤੇ ਜਾਂ ਕਿਸੇ ਗਨ ਹਾਊਸ ਦੇ ਵਿੱਚ। ਅਗਰ ਕਿਸੇ ਨੇ ਉਹ ਅਸਲਾ ਹਾਲੇ ਤੱਕ ਨਹੀਂ ਜਮ੍ਹਾਂ ਕਰਾਇਆ, ਇੱਕ ਵਾਰੀ ਫੇਰ ਇਹਨਾਂ ਨੂੰ ਇੱਕ ਅਪੀਲ ਕੀਤੀ ਜਾਂਦੀ ਹੈ, ਜਲਦ ਤੋਂ ਜਲਦ ਜਿਹੜਾ ਅਸਲਾ ਜਿਹੜਾ ਹੈ ਆਪਣਾ ਡਿਪੋਜ਼ਿਟ ਕਰਾਉਣ, ਨਹੀਂ ਤਾਂ ਜਿਹੜੀ ਕਾਨੂੰਨ ਮੁਤਾਬਿਕ ਕਾਰਵਾਈ ਹੈ ਉਹ ਅਮਲ ਦੇ ਵਿੱਚ ਲਿਆਂਦੀ ਜਾਵੇਗੀ।
ਸਰ, ਜਿਵੇਂ 31 ਤਰੀਕ ਤੱਕ ਤਾਂ ਹੈਗਾ।
ਦੇਖੋ, ਮੈਂ ਤੁਹਾਨੂੰ ਦੱਸ ਰਿਹਾ ਕਿ 31 ਤਰੀਕ ਦੀ ਡੈਡਲਾਈਨ ਸੀਗੀ, ਡੈਡਲਾਈਨ ਤੋਂ ਕ੍ਰਾਸ ਕਰ ਚੁੱਕੇ ਹਾਂ। ਡੈਡਲਾਈਨ ਕ੍ਰਾਸ ਕਰਨ ਦਾ ਮਤਲਬ ਹੈ ਕਿ ਕਿਸੇ ਟਾਈਮ ਵੀ ਅਗਰ ਸਾਡੇ ਨੋਟਿਸ ਦੇ ਵਿੱਚ ਆਂਦਾ, ਅਸੀਂ ਐਕਸ਼ਨ ਲੈ ਸਕਦੇ ਹਾਂ। ਫਿਰ ਵੀ ਆਪਾਂ ਇੱਕ ਫਰਦਰ ਇੱਕ ਇਹਨਾਂ ਨੂੰ ਰਿਲੈਕਸੇਸ਼ਨ ਦੇ ਰਹੇ ਹਾਂ ਕਿ ਆਪਣਾ ਅਸਲਾ ਜਿਹੜਾ ਜਲਦ ਤੋਂ ਜਲਦ ਆਉਣ ਵਾਲੇ 2 ਦਿਨਾਂ ਦੇ ਵਿੱਚ ਉਹ ਜਮ੍ਹਾਂ ਕਰਾਉਣ, ਸੋ that ਉਹਨਾਂ ਦੇ ਖਿਲਾਫ ਕਿਸ ਤਰ੍ਹਾਂ ਦੀ ਕੋਈ ਕਾਨੂੰਨੀ ਕਾਰਵਾਈ ਨਾ ਕੀਤੀ ਜਾਵੇ।
ਗੱਡੀ 'ਚ ਬੈਠ ਜਾਣਗੇ, ਬੈਠ ਜਾਓ ਗੱਡੀ 'ਚ। ਉਹ ਪੈਰ ਅੱਗੇ।